ਪਿੰਡ ਪੱਕਾ ਦੇ ਵਿੱਚ ਖੜੇ ਆ ਤੇ ਬਾਈਆਂ ਨੇ ਨਾ ਸਪੈਸ਼ਲ ਆਲੂ ਦੀ ਮਸ਼ੀਨ ਵਾਸਤੇ ਟਰੈਕਟਰ ਤਿਆਰ ਕਰਾਇਆ। ਜਿਹੜੇ ਬਾਈ ਨੇ ਟਰੈਕਟਰ ਤਿਆਰ ਕਰਾਇਆ ਉਹ ਆਪਣੇ ਕੋਲੇ ਆ, ਪੁੱਛਦੇ ਆ ਵੀ ਕੀ ਕੀ ਇਹ ਚ ਮੋਡੀਫਿਕੇਸ਼ਨ ਕੀਤੀ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਬਾਈ ਇਹ ਕਿਹੜਾ ਟਰੈਕਟਰ ਆ?
ਇਹ ਜੀ ਅਸੀਂ ਟਰੈਕਟਰ ਤਿਆਰ ਕੀਤਾ ਜੀ, ਇਹ ਤੇ ਟਰੱਕ ਦਾ ਇੰਜਨ ਰੱਖਿਆ ਜੀ।
ਅੱਛਾ, ਇਹ johndere tractor ਆ ਤੇ ਛੇ ਸਿਲੰਡਰ ਟਰੱਕ ਦਾ ਇੰਜਨ ਰੱਖਿਆ ਹੈ।
ਹਾਂਜੀ, ਛੇ ਸਿਲੰਡਰ ਟਰੱਕ ਦਾ ਇੰਜਨ ਰੱਖਿਆ johndere ਚ।
johndere tractor ਦੇ ਵਿੱਚ।
ਹਾਂਜੀ ਹਾਂਜੀ।
ਠੀਕ ਹੈ, ਇਹ ਫਿਰ ਇੰਜਨ ਕਿੱਥੋਂ ਭਾਲ ਕੇ ਲਿਆਂਦਾ ਬਾਈ?
ਆ ਇੰਜਨ ਜੀ ਅਸੀਂ ਦਿੱਲੀ ਤੋਂ ਲਿਆਂਦਾ ਸੀ।
ਦਿੱਲੀ ਤੋਂ।
ਹਾਂਜੀ।
ਠੀਕ ਆ, ਤੇ ਆ ਵੇਟ ਵੂਟ ਬਾਈ ਇਸ ਫਿਰ johndere ਦੇ ਆ?
ਹਾਂਜੀ ਹਾਂਜੀ, ਸਾਰਾ ਕੁਝ johndere ਦੇ, ਇਕੱਲਾ ਇੰਜਨ ਟਰੱਕ ਦਾ ਜੀ।
ਠੀਕ ਆ, ਬਾਕੀ ਸਾਰਾ ਕੁਝ johndere tractor ਦਾ, ਕੱਲਾ ਇੰਜਨ ਜਿਹੜਾ ਹੈਗਾ ਉਹ ਟਰੱਕ ਦਾ ਰੱਖਿਆ।
ਹਾਂਜੀ।
ਤੇ ਟਾਇਰ ਬਾਈ ਇਹਦੇ ਦੋ ਦੋ ਕਾਹਤੋਂ ਕਰਤੇ ਮਗਰ?
ਬਾਈ ਜੀ, ਇਹ ਸਪੈਸ਼ਲ ਆਪਾਂ ਆਲੂ ਵਾਲੀ ਮਸ਼ੀਨ ਵਾਸਤੇ ਤਿਆਰ ਕਰਵਾਇਆ।
ਠੀਕ ਆ ਬਾਈ।
ਤੇ ਜਦੋਂ ਵਾਹੀ ਕਰਨੀ ਆਪਾਂ ਤੇ ਉਦੋਂ ਆਪਾਂ ਚਾਰ ਟਾਇਰ ਹੀ ਰੱਖਾਂਗੇ ਮਗਰਲੇ।
ਠੀਕ ਆ ਬਾਈ।
ਜਦੋਂ ਆਪਾਂ ਆਲੂ ਵਾਲੀ ਮਸ਼ੀਨ ਤੇ ਚਲਾਉਣਾਗਾ ਉਦੋਂ ਹਾਂ ਇੱਕ ਇੱਕ ਟਾਇਰ ਮਗਰੋਂ ਲਾ ਦਾਂਗੇ ਜੀ।
ਉਦੋਂ ਇੱਕ ਇੱਕ ਲੈ ਜਾਂਦਾ। ਠੀਕ ਆ, ਤੇ ਹਜੇ ਪੂਰਾ ਤਿਆਰ ਹੋਇਆ ਨਹੀਂ ਬਾਈ?
ਬਾਈ ਜੀ, ਲਗਭਗ ਤਾਂ ਪੂਰਾ ਤਿਆਰ ਹੀ ਆ।
ਠੀਕ ਆ।
ਬਾਕੀ ਜੋ ਵੀ ਛੋਟੇ ਮੋਟੇ ਕੰਮ ਥੋੜੇ ਘਣੇ ਰਹਿ ਹੀ ਗਏ ਜੀ।
ਅੱਛਾ, ਵੀ ਹੋਣ ਵਾਲੇ ਆ ਹਜੇ ਥੋੜੇ ਘਾਣੇ।
ਆ ਬਾਅਦ ਜ਼ਿਆਦਾਤਰ ਤਾਂ ਤਿਆਰ ਹੀ ਹੈ ਜੀ।
ਠੀਕ ਆ ਜੀ, ਤੇ ਬਾਕੀ ਬਾਈ ਕਿੰਨਾ ਖਰਚਾ ਆ ਗਿਆ?
ਬਾਈ ਜੀ, ਖਰਚੇ ਦਾ ਹਿਸਾਬ ਨਹੀਂ ਲਾਇਆ ਜੀ, ਇਹਦੇ ਹਿਸਾਬ ਲਾ ਲਓ।
ਸਾਬ ਆ ਗਿਆ ਓਕਾ ਪੋਕਾ ਪੰਜ ਛੇ ਲੱਖ ਰੁਪਈਆ,
ਨਹੀਂ, ਅੱਠ ਦਾ ਅੱਠ ਦਸ ਲੱਖ ਰੁਪਇਆ ਖਰਚਾ ਆ ਹੀ ਗਿਆ ਜੀ।
ਅੱਠ ਦਸ ਲੱਖ ਰੁਪਈਆ ਖਰਚਾ ਆ ਗਿਆ ਉੱਤੇ ਉੱਤੇ।
ਹਾਂਜੀ ਹਾਂਜੀ
ਤੇ ਜਿਹੜਾ ਰੰਗ ਕੀਤਾ ਬਈ ਇਹ ਟੂ ਕੇ ਹੀ ਆ?
ਹਾਂਜੀ, ਟੂ ਕੇ ਦਾ ਓਰੀਜਨਲ ਰੰਗ ਜੀ।
ਠੀਕ ਹੈ, ਜ਼ੋਰ ਜ਼ੋਰ ਪੂਰਾ ਮਾਰਦਾ ਬਾਈ?
ਜ਼ੋਰ ਬਾਈ ਪੂਰਾ ਮਾਰਦਾ ਜੀ।
ਜੇ ਕਿਸੇ ਵੀਰ ਭਰਾ ਨੇ ਹੋਰ ਵੀ ਕੋਈ ਟਰੈਕਟਰ ਦਾ ਕੰਮ ਕਰਾਉਣਾ ਹੋਵੇ ਜਾਂ ਤਿਆਰ ਕਰਾਉਣਾ ਹੋਵੇ, ਤੁਸੀਂ ਕਰ ਦਿਓਗੇ?
ਹਾਂਜੀ ਹਾਂਜੀ।
ਇਹ ਬਾਈ ਕਿਹੜੇ ਪਿੰਡ ਆਪਣੀ ਵਰਕਸ਼ਾਪ?
ਆ ਪਿੰਡ ਪੱਕਾ ਜੀ, ਜ਼ਿਲ੍ਹਾ ਫਰੀਦਕੋਟ।
ਤੇ ਬਾਈ ਨੰਬਰ ਬੋਲ ਦਿਓ ਆਪਦਾ।
ਨੰਬਰ ਅਠਾਨਵੇਂ ਸੱਤ ਛਿਹੱਤਰ ਬਹੱਤਰ ਨੌ ਪੰਦਰਾਂ ਜੀ।
ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ।